ਸਰਦੀਆਂ ਦਾ ਮੌਸਮ ਆਉਂਦਿਆਂ ਸਾਰ ਹੀ ਪਤੰਗਾਂ ਦਾ ਸੀਜ਼ਨ ਜਿਹੜਾ ਉਹ ਸ਼ੁਰੂ ਹੋ ਜਾਂਦਾ। ਉਹਦੇ ਨਾਲ ਨਾਲ ਹੀ ਡੋਰ ਬਣਾਉਣ ਵਾਲਿਆਂ ਦੇ ਵੀ ਚਾਂਦੀ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਬਾਜ਼ਾਰਾਂ ਦੇ ਵਿੱਚ ਪਤੰਗਾਂ ਦੀ ਰੌਣਕ ਵੱਧਦੀ ਜਾਂਦੀ ਹੈ। ਸਾਡੇ ਨਾਲ ਨੇ ਖੋਸਲਾ ਸਾਹਿਬ, ਜਿਨ੍ਹਾਂ ਦੇ ਇੱਕ ਬਹੁਤ ਵੱਡਾ ਸ਼ੋਰੂਮ ਆ ਪਤੰਗਾਂ ਦਾ। ਗੱਲਬਾਤ ਕਰਾਂਗੇ। ਖੋਸਲਾ ਸਾਹਿਬ, ਸਰਦੀਆਂ ਆਉਂਦਿਆਂ ਹੀ ਪਤੰਗਾਂ ਦਾ ਜਿਹੜਾ ਦੌਰ ਸ਼ੁਰੂ ਹੋ ਜਾਂਦਾ।
ਨਮਸਕਾਰ ਜੀ। ਦੇਖੋ ਸਰ, ਇਹ ਇੱਕ ਸਾਡਾ ਪਰੰਪਰਿਕ ਤਿਉਹਾਰ ਹੈ। ਦੇਖੋ, ਇਹਦੇ ਨਾਲ ਸਾਡੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਦੀ ਇੱਕ ਨਾ ਇਹੋ ਜਿਹਾ ਰੰਗਤ ਜੁੜੀ ਦੀ ਹੈ, ਜਿਹਦੇ ਤੋਂ ਬਿਨਾਂ ਅਸੀਂ ਰਹਿ ਵੀ ਨਹੀਂ ਸਕਦੇ। ਮਤਲਬ ਇੱਕ ਇਹੋ ਜਿਹਾ ਤਿਉਹਾਰ ਹੈ ਜੋ ਦੀਵਾਲੀ ਤੋਂ ਬਾਅਦ ਜਦੋਂ ਆਉਂਦਾ ਕਿ ਨਹੀਂ ਹੈ ਲੋਹੜੀ ਦਾ ਤਿਉਹਾਰ, ਉਹਦੇ 'ਚ ਸਾਰੇ ਬੱਚਿਆਂ ਨੂੰ, ਬਜ਼ੁਰਗ ਵੀ ਬੱਚੇ ਬਣ ਜਾਂਦੇ ਨੇ। ਬਾਜ਼ਾਰਾਂ ਦੇ ਵਿੱਚ ਤੁਸੀਂ ਦੇਖੋਗੇ, ਅੱਜ ਸਾਨੂੰ ਇੰਨੀ ਕੁ ਵੈਰਾਈਟੀ ਇਕੱਠੀ ਕਰਨੇ ਆ। ਕਿਉਂ ਕਰਨੇ ਆ? ਕਿ ਲੋਕੀ ਚਾਹਵਾਨ ਹੁੰਦੇ ਨੇ, ਲੋਕੀ ਚਾਹੁੰਦੇ ਨੇ ਸਾਨੂੰ ਅਲੱਗ-ਅਲੱਗ ਤਰ੍ਹਾਂ ਦੀ ਗੁੱਡੀ ਮਿਲੇ, ਹਰ ਵਾਰੀ ਨਵੀਂ ਪਤੰਗ ਮਿਲੇ। ਮਤਲਬ ਸਾਨੂੰ ਵੀ ਬੜਾ ਐਕਸਾਈਟਮੈਂਟ ਹੁੰਦੀ ਹੈ ਕਿ ਕਿੱਥੋਂ ਕਿੱਥੋਂ ਕਰਕੇ ਹੀ, ਤੁਸੀਂ ਯਕੀਨ ਨਹੀਂ ਮੰਨਣਾ, ਅਸੀਂ ਰਾਤ 2-2 ਵਜੇ ਘਰ ਜਾ ਰਹੇ ਹਾਂ ਇਸ ਵੇਲੇ। ਕਿਉਂ ਜਾ ਰਹੇ ਹਾਂ? ਪਹਿਲਾਂ ਦਿਨ ਵੇਲੇ ਇੱਥੇ ਲੋਕਾਂ ਨੂੰ ਗੁੱਡੀ ਦੇਈਦੀ ਹੈ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਮਿਲੇ। ਉਸ ਤੋਂ ਬਾਅਦ ਜਾ ਕੇ ਘਰਾਂ ਚੋਂ ਕਾਰੀਗਰਾਂ ਦੇ ਗੁੱਡੀ ਇਕੱਠੀ ਕਰਨੀ, ਉਹਨਾਂ ਕੋਲ ਸਾਰੀ ਗੁੱਡੀ ਲਿਆ ਕੇ ਸਵੇਰੇ ਆ ਕੇ ਫਿਰ ਦੁਬਾਰਾ ਉਹਨੂੰ ਟੰਗਣਾ ਕਰਨਾ। ਹਜੇ ਵੀ ਤੁਸੀਂ ਦੇਖੋਗੇ ਸਾਡੀਆਂ ਕੰਧਾਂ ਕਈ ਖਾਲੀ ਨੇ, ਕਈ ਇਹ ਭਰ ਦਿੱਤੀਆਂ ਨੇ ਆ ਕੇ ਸਵੇਰ ਦੇ, ਤੇ ਕਈ ਹਜੇ ਵੀ ਖਾਲੀ ਹੈ। ਹੁਣ ਜੇ ਗੁੱਡੀ ਦੀ ਗੱਲ ਕਰੀਏ, ਪਤੰਗ ਦੀ ਗੱਲ ਕਰੀਏ, ਸਾਡੇ ਇੱਧਰ ਜਿਹੜੀ ਹੈ ਪਤੰਗ ਦਾ ਤਿਉਹਾਰ ਹੈਗਾ ਲੋਹੜੀ ਦਾ, ਕਿ 13 ਜਨਵਰੀ ਨੂੰ ਜਿਹੜੀ ਲੋਹੜੀ ਆ ਰਹੀ ਆ, ਉਦੋਂ ਜਿਹੜੀ ਪਤੰਗਬਾਜ਼ੀ ਇੱਥੇ ਬਹੁਤ ਜ਼ਿਆਦਾ ਹੁੰਦੀ ਹੈ। ਇਹੋ ਹੀ ਪਤੰਗਬਾਜ਼ੀ ਜੇ ਦਿੱਲੀ ਦੀ ਗੱਲ ਕਰੀਏ, ਉੱਥੇ 15 ਅਗਸਤ ਨੂੰ ਹੁੰਦੀ ਹੈ। ਅਗਰ ਆਪਾਂ ਜੰਮੂ ਦੀ ਗੱਲ ਕਰੀਏ ਤੇ ਜੰਮੂ ਦੇ ਵਿੱਚ ਹੈ ਜਿਹੜੀ ਹੈ ਰੱਖੜੀ ਦੇ ਤਿਉਹਾਰ ਤੇ ਹੁੰਦੀ ਹੈ। ਤੇ ਸਾਡੀ ਮਾਲਵਾ ਬੈਲਟ ਜਿਹੜੀ ਇੱਧਰ ਬਠਿੰਡਾ ਆ ਗਿਆ, ਫਿਰੋਜ਼ਪੁਰ ਆ ਗਿਆ, ਉਧਰਲੀ ਸਾਈਡ ਤੇ ਬਸੰਤ ਪੰਚਮੀ ਲੱਗਦੀ ਹੈ। ਸਾਡੇ ਇੱਧਰ ਬਸੰਤ ਘੱਟ ਲੱਗਦੀ ਹੈ, ਪਰ ਉਧਰ ਹੀ ਬਸੰਤ ਤੇ ਰੌਣਕਾਂ ਦਿਖਣਗੀਆਂ। ਅੱਜ ਉਧਰ ਨਹੀਂ ਇੰਨੀ ਰੌਣਕ ਦਿਖੇਗੀ ਜਿੰਨੀ ਇੱਧਰ ਹੈ। ਪਰ ਗੁੱਡੀ ਦਾ
ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ TV। ਸਰਦੀਆਂ ਦਾ ਮੌਸਮ ਆਉਂਦਿਆਂ ਹੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆ
ਇੰਨੀ ਪਤੰਗ ਜਿਹੜੀ ਬਣਾਣੀ, ਉਹ ਪਈ ਪਈ ਰਹਿ ਜਾਂਦੀ ਸੀ ਕਈ ਵਾਰੀ। ਪਰ ਹੁਣ ਇਹ ਵਾ ਕਿ ਪਹਿਲਾਂ ਜਨਵਰੀ 'ਚ ਇੱਧਰ ਚੱਲ ਗਈ, ਫਿਰ ਅਗਸਤ ਦੇ ਵਿੱਚ ਜਾ ਕੇ ਜੰਮੂ ਤੇ ਦਿੱਲੀ ਚਲ ਜਾਂਦੀ ਹੈ, ਫਿਰ ਆ ਕੇ ਫਰਵਰੀ ਦੇ ਵਿੱਚ ਜਿਹੜੀ ਵਿੱਚ ਆ ਗਿਆ, ਜਨਵਰੀ ਤੋਂ ਬਾਅਦ ਉਧਰ ਦੂਜੀ ਸਾਈਡ ਤੇ ਚੱਲ ਜਾਂਦੀ ਹੈ ਬਸੰਤ ਤੇ। ਮਤਲਬ ਕਾਫੀ ਅੱਛਾ ਤਿਉਹਾਰ ਆ, ਬੱਚਿਆਂ ਤੋਂ ਲੈ ਕੇ ਬਜ਼ੁਰਗ ਜਿਹੜੇ ਨੇ ਉਹ ਵੀ ਬੜਾ ਪਸੰਦ ਕਰਦੇ ਨੇ, ਬੱਚੇ ਬਣ ਜਾਂਦੇ ਨੇ ਉਹ ਵੀ ਇੱਕ ਹਿਸਾਬ ਨਾਲ।
ਜਿਸ ਤਰ੍ਹਾਂ ਵੇਖਿਆ ਜਾਵੇ ਤੇ ਯੁੱਗ ਦੇ ਨਾਲ ਜਿਹੜਾ ਵਾ ਟ੍ਰੈਂਡ ਵੀ ਬਦਲਦੇ ਆ। ਇਸ ਟਾਈਮ ਜਿਹੜੇ ਵੱਖ-ਵੱਖ ਡਿਜ਼ਾਈਨ ਦੇ, ਹੁਣ ਅੱਜ ਕੱਲ੍ਹ ਕਿਹੜੀ ਗੁੱਡੀ ਦਾ ਜਿਹੜਾ ਟ੍ਰੈਂਡ ਜ਼ਿਆਦਾ ਚੱਲ ਰਿਹਾ?
ਸਰ, ਇਸ ਵਾਰ ਦੇਖੋ, ਜੇ ਆਪਾਂ ਗੱਲ ਕਰੀਏ ਸਹੀ ਤੇ ਕਿਸਾਨ ਅੰਦੋਲਨ ਫੇਰ ਇੱਕ ਵਾਰੀ ਆਪਣੇ ਚਰਮ ਤੇ ਆ ਰਿਹਾ ਵਾ। ਲੋਕੀ ਆ ਕੇ ਮੰਗਦੇ ਨੇ ਕਿਸਾਨ ਅੰਦੋਲਨ ਵਾਲੀ ਗੁੱਡੀ, ਪਰ ਹੁਣ ਇੱਕ ਵਾਰੀ ਪ੍ਰੋਬਲਮ ਇਹ ਆ ਜਾਂਦੀ ਕਿ ਇਹ ਕਾਗਜ਼ ਹੈ, ਇਹ ਇੰਨੀ ਜਲਦੀ ਪ੍ਰਿੰਟ ਨਹੀਂ ਹੋ ਪਾਉਂਦਾ। ਬਸ ਕਿਸਾਨ ਅੰਦੋਲਨ ਵਾਲਾ ਐਤਕੀ ਕਾਗਜ਼ ਹੀ ਨਹੀਂ ਪਹੁੰਚ ਪਾ ਰਿਹਾ। ਮਤਲਬ ਜੇਕਰ ਕੋਈ 200-400, 500 ਗੁੱਡੀ ਆਂਦੀ ਹੈ, ਉਹ ਮਿੰਟੋ ਮਿੰਟੀ ਨਿਕਲ ਜਾਂਦੀ ਹੈ, ਉਹ ਲੱਭਦੀ ਵੀ ਨਹੀਂ ਕਿੱਧਰ ਗਈ। ਲੋਕਾਂ 'ਚ ਕਰੇਜ਼ ਹੈ ਕਿ ਚਲੋ ਕਿਸਾਨ, ਉੱਦਾਂ ਛੋਟੇ ਬੱਚੇ ਆਂਦੇ ਨੇ, ਉਹ ਕਾਰਟੂਨ ਪਸੰਦ ਕਰਦੇ ਨੇ, ਉਹ ਕਾਰਟੂਨ ਵਾਲੀ ਗੁੱਡੀ ਲੈ ਕੇ ਬੜਾ ਖੁਸ਼ ਹੁੰਦੇ ਨੇ। ਕਈ ਸਾਡੇ ਲੀਡਰਾਂ ਦੀ ਗੁੱਡੀ ਬੜੀ ਆ ਰਹੀ ਹੈ, ਜਿਵੇਂ ਸਾਡੇ ਮੋਦੀ ਸਾਹਿਬ ਦੀ ਗੁੱਡੀ ਬੜੀ ਚੱਲ ਰਹੀ ਹੈ ਇਸ ਵੇਲੇ।
ਮੋਦੀ ਸਾਹਿਬ ਦੀ ਗੁੱਡੀ ਚੱਲ ਰਹੀ ਹੈ। ਇੰਡੀਆ ਦਾ ਝੰਡਾ ਬਹੁਤ ਲੋਕੀ ਪਸੰਦ ਕਰਦੇ ਨੇ, ਇੰਡੀਆ ਦਾ ਝੰਡਾ ਬੜਾ ਵਿਕਦਾ ਪਿਆ ਜੇ, ਕੈਨੇਡਾ ਦਾ ਝੰਡਾ ਬੜਾ ਵਿਕਦਾ ਪਿਆ ਵਾ। ਮਤਲਬ ਜੇ ਗੱਲ ਕਰੀਏ ਹੁਣ ਛੋਟੀ ਕਰੇਜ਼ ਬੱਚਿਆਂ 'ਚ, ਇਹ ਲਖਨਊ ਤੋਂ ਬਣਦੀ ਹੈ ਗੁੱਡੀ, ਇਹਦਾ ਕਰੇਜ਼ ਬੜਾ ਲਖਨਊ ਕਾਰਟ ਦਾ ਜਿਹੜਾ ਵਾ, ਇਹ ਲਖਨਊ ਤੋਂ ਆਂਦੀ, ਉਧਰੋਂ ਬਣ ਕੇ ਸਪੈਸ਼ਲ ਉਧਰ ਕਾਰੀਗਰ ਲੱਗੇ ਦੇ ਨੇ। ਸਾਡੇ ਇੱਧਰ ਦੇ ਕਾਰੀਗਰ ਇਹ ਵਾਲੀ ਚੀਜ਼ ਨਹੀਂ ਬਣਾ ਪਾਂਦੇ ਜੋ ਉਹ ਬਣਾ ਦਿੰਦੇ ਨੇ। ਮਤਲਬ ਕਰੇਜ਼ ਹਰ ਤਰ੍ਹਾਂ ਦਾ ਲੋਕਾਂ 'ਚ ਹੈਗਾ। ਤੇ ਅਸੀਂ ਵੀ ਕਹਿੰਦੇ ਚਲੋ ਉਹਦੇ ਨਾਲ ਸਾਨੂੰ ਵੀ ਉਤਸ਼ਾਹ ਮਿਲਦਾ, ਅਗਲੇ ਆ ਕੇ ਨਵੀਂ ਨਵੀਂ ਆਈਟਮ ਮੰਗਦੇ ਨੇ, ਅਸੀਂ ਪਿੱਛੇ ਡਿਮਾਂਡ ਦਿੰਦੇ ਨੇ, ਆਪਣੇ ਕਾਰੀਗਰਾਂ ਨੂੰ ਕਹੀਦਾ ਕਿ ਨਹੀਂ ਯਾਰ, ਇਸ ਤਰ੍ਹਾਂ ਦੀ ਬਣਾ ਕੇ ਦਿਓ। ਪਰ ਸਾਡੇ ਕੋਲ ਜਿਹੜੇ ਲੋਕੀ ਆਂਦੇ ਨੇ, ਉਹ ਆਹ ਚੀਜ਼ਾਂ ਦੇ ਸ਼ੌਕੀਨੀ ਹੈਗੀ ਉਹਨਾਂ ਨੂੰ।
ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ ਜਦੋਂ ਗੁੱਡੀ ਦਾ ਉਤਸਵ ਆਉਂਦਾ ਤੇ ਉਹਦੇ ਨਾਲ ਬਹੁਤ ਸਾਰਾ ਲੋਕ ਜਿਹੜੇ ਆ ਪੀੜਤ ਵੀ ਹੁੰਦੇ, ਕਿਉਂਕਿ ਚਾਈਨਾ ਡੋਰ ਜਿਹੜੀ ਆ ਉਹ ਬੜੀ ਘਾਤਕ ਆ। ਤੇ ਹੁਣ ਤੁਸੀਂ ਮਤਲਬ ਮਾਰਕੀਟ ਦੇ ਵਿੱਚ ਜਿਹੜੀ ਚਾਈਨਾ ਡੋਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਸਰਦੀਆਂ ਦਾ ਮੌਸਮ ਆਉਂਦਿਆਂ ਹੀ
ਮੈਂ ਇਹਦੇ ਬਾਰੇ ਕੀ ਤੁਹਾਨੂੰ ਕਹਾਂ, ਜੇ ਇੱਕ ਸੱਚਾਈ ਦੀ ਗੱਲ ਕਰਾਂ ਤੁਹਾਡੇ ਮਾਧਿਅਮ ਤੋਂ ਵੀ, ਤੇ ਇੱਕ ਦੁੱਖ ਹੁੰਦਾ ਹੈ ਕਿ ਇਸ ਵੇਲੇ ਬਟਾਲੇ ਦੇ ਵਿੱਚ ਬਾਹਰਲੇ ਜ਼ਿਲ੍ਹੇ ਤੋਂ ਆ ਕੇ ਲੋਕੀ ਗੱਟੂ ਲੈ ਰਹੇ ਨੇ। ਮਤਲਬ ਕਿ ਬਾਹਰਲੇ ਜ਼ਿਲ੍ਹਿਆਂ 'ਚ ਸਖਤੀ ਹੈਗੀ ਹੈ, ਪਰ ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਸਾਡੇ ਡੀਸੀ ਸਾਹਿਬ ਨੇ ਇੰਨੀ ਢਿੱਲ ਦਿੱਤੀ ਦੀ ਹੈ ਕਿ ਗੱਟੂ ਸ਼ਰੇਆਮ ਵਿਕ ਰਿਹਾ। ਤੁਸੀਂ ਇੱਥੇ ਅੱਜ ਮੇਰੇ ਲਾਗੇ ਬੈਠ ਜਾਓ, ਜਿੰਨੇ ਵੀ ਬੱਚਿਆਂ ਦੇ ਜਾਂ ਲੋਕਾਂ ਦੇ ਮੋਢਿਆਂ ਤੇ ਬੈਗ ਹੋਣਗੇ ਨਾ, ਉਹਨੂੰ ਖਿਲਾਰ ਕੇ ਚੈੱਕ ਕਰ ਲਓ, ਉਹਦੇ ਵਿੱਚ ਗੱਟੂ ਆ, ਉਹ 'ਚ ਗੱਟੂ ਜਾ ਰਹੇ ਨੇ। ਥਾਣਾ ਸਿਟੀ ਆ ਸਾਡੇ ਬਟਾਲੇ ਦਾ, ਸੈਂਟਰ ਆਫ the city ਦੇ ਵਿੱਚ ਆ ਥਾਣਾ ਸਿਟੀ, ਉਹਦੇ ਬਾਹਰ ਹੀ ਬੈਠ ਜਾਓ, ਉਹਦੇ ਬਾਹਰ ਤੁਹਾਨੂੰ ਇੰਨਾ ਗੱਟੂ ਜਾਂਦਾ ਦਿਖੇਗਾ, ਤੁਸੀਂ ਕਹੋਗੇ, ਹੈਰਾਨ ਹੋ ਜਾਓਗੇ, ਤੁਸੀਂ ਕਹੋਗੇ ਕਿ ਗੱਟੂ। ਦੇਖੋ, ਅਸੀਂ ਸਪੈਸ਼ਲ ਇੱਕ ਉਹ ਦਿਖਾਣਾ ਮੇਰਾ ਨਾਰਮਲ ਡੋਰ ਜਿਹੜੀ ਆਈ ਹੈ, ਅਸੀਂ ਬਰੇਲੀ ਤੋਂ ਸਰ ਸਪੈਸ਼ਲ, ਕਿਉਂਕਿ ਬੱਚਿਆਂ ਨੂੰ ਗੱਟੂ ਬਾਰੇ ਦੱਸਿਆ ਸੀ, ਉਹਨਾਂ ਨੂੰ ਨਹੀਂ ਪਤਾ ਕਿ ਗੱਟੂ ਕੀ ਹੈ। ਅਸੀਂ ਹੁਣ ਵੀ ਇਸ ਵਾਰ ਵੀ, ਪਿਛਲੇ ਸਾਲ ਵੀ ਬੜਾ ਇਨੀਸ਼ੀਏਟਿਵ ਲਿਆ ਸੀ, ਇਸ ਵਾਰ ਫੇਰ ਬੜਾ ਕੀਤਾ ਅਸੀਂ। ਅਸੀਂ ਗੱਟੂ ਦੀ ਸ਼ੇਪ ਦੇ ਵਿੱਚ, ਮੈਂ ਤੁਹਾਨੂੰ ਦਿਖਾਣਾ ਚਾਹਾਂਗਾ, ਦੇਖੋ, ਅਸੀਂ ਗੱਟੂ ਦੀ ਸ਼ੇਪ 'ਚ ਮਾਝੇ ਵਾਲੀ ਡੋਰ ਜਿਹੜੀ ਆਂਦੀ ਹੈ ਨਾ, ਪਹਿਲਾਂ ਆਪਾਂ ਲਵਾਉਂਦੇ ਸੀਗੇ, ਜਿਹਨੂੰ ਸ਼ੀਸ਼ਾ ਲੱਗਦਾ ਸੀ, ਇਹ ਤੁਸੀਂ ਤੋੜ ਕੇ ਦੇਖੋ ਇੱਕ ਵਾਰੀ, ਤੁਸੀਂ ਕਹੋਗੇ ਕਿ ਇਹ ਦੇਖੋ, ਹੱਥ ਨਾਲ ਟੁੱਟਦੀ ਹੈ। ਇਹਦੇ ਨਾਲ ਬੱਚਿਆਂ ਨੂੰ ਨੁਕਸਾਨ ਨਹੀਂ, ਪੰਛੀਆਂ ਨੂੰ ਨੁਕਸਾਨ ਨਹੀਂ, ਕਿਸੇ ਰਾਹਗੀਰ ਨੂੰ ਨੁਕਸਾਨ ਨਹੀਂ। ਦੇਖੋ, ਮੈਂ ਤੇ ਤੁਹਾਡੇ ਮਾਧਿਅਮ ਤੋਂ ਡੀਸੀ ਸਾਹਿਬ ਨੂੰ ਅਪੀਲ ਕਰਾਂਗਾ। ਦੇਖੋ, ਪਿਛਲੇ ਸਾਲ ਹਿਮਾਂਸ਼ੂ ਅਗਰਵਾਲ ਜੀ ਇੱਥੇ ਡੀਸੀ ਸੀਗੇ, ਉਹਨਾਂ ਨੇ ਬਹੁਤ ਨਕੇਲ ਪਾਈ ਦੀ ਸੀ, ਕੋਈ ਇੱਥੇ ਗੱਟੂ ਨਹੀਂ ਸੀ ਵਿਕ ਰਿਹਾ। ਦੁਕਾਨਦਾਰ ਵੀ ਸਾਡੇ ਕੋਲ ਆ ਕੇ ਕਹਿੰਦੇ ਕਿ ਨਹੀਂ ਭਾਜੀ, ਆਹੀ ਡੋਰ ਲੈਣੀ ਹੈ, ਇਹੋ ਹੀ ਡੋਰ ਦਿਓ, ਬੱਚੇ ਮੰਗਦੇ ਪਏ ਨੇ। ਬੱਚਿਆਂ ਦਾ ਰੁਝਾਨ ਵੀ ਇਸ ਡੋਰ ਤੇ ਗਿਆ ਸੀ। ਪਰ ਇਸ ਵਾਰ ਦੇਖੋ, ਹੁਣ ਮਨ ਤਾਂ ਦੁਖਦਾ ਹੈ, ਪਰ ਪਤਾ ਨਹੀਂ ਕਿਉਂ ਸਾਡੀਆਂ ਸਰਕਾਰਾਂ ਇਸ ਚੀਜ਼ ਤੇ ਅਣਗਹਿਲੀ ਕਰਦੀਆਂ। ਅਗਲੇ ਕੁਛ ਦਿਨ ਰੁਕ ਜਾਓ, 5-6 ਦਿਨਾਂ ਦੀ ਗੱਲ ਆ, ਇਹਨਾਂ ਨੇ ਇੰਜ ਜਾਗਣਾ ਜਿਵੇਂ ਕੁੰਭਕਰਨ ਨੂੰ ਉਠਾਇਆ ਨਹੀਂ ਸੀ ਹੈਗਾ, ਰਮਾਇਣ ਦੇ ਵਿੱਚ ਵੀ ਲਿਖਿਆ ਹੋਏਗਾ, ਏਦਾਂ ਸਾਡੀਆਂ ਸਰਕਾਰਾਂ ਨੇ ਉੱਠਣਾ ਕਿ ਲੈ, ਗੱਟੂ ਅਸੀਂ ਵਿਕਣ ਨਹੀਂ ਦਿਆਂਗੇ। ਪਰ ਮੈਂ ਅੱਜ ਦਾਅਵੇ ਨਾਲ ਇੱਕ ਗੱਲ ਤੁਹਾਨੂੰ ਕਹਿੰਦਾ, ਡੀਸੀ ਸਾਹਿਬ, ਅਗਰ ਤੁਸੀਂ ਵੀ ਸੁਣ ਰਹੇ ਹੋਵੋ, ਇੱਕ ਹੁਕਮ ਕਰ ਦਿਓ ਨਾ ਕਿ ਇੱਕ ਹਫ਼ਤਾ ਕੋਈ ਘਰ 'ਚ ਖੰਘੇਗਾ ਨਹੀਂ, ਤੇ ਮੈਂ ਗਰੰਟੀ ਦਿੰਦਾ ਲੋਕਾਂ ਆਪਣੀ ਖੰਘ ਬੰਦ ਕਰ ਲੈਣੀ ਹੈ, ਤੇ ਤੁਸੀਂ ਗੱਟੂ ਕਿੱਦਾਂ ਨਾ ਬੰਦ ਕਰਾ ਸਕੋਗੇ?
ਤੁਸੀਂ ਦੇਖ ਰਹੇ ਹੋ TV, ਸਰਦੀਆਂ ਦਾ ਜਿਹੜੇ ਆ
ਪਰ ਉਹਦੇ ਵਾਸਤੇ ਤੁਹਾਡਾ ਐਫਰਟ ਚਾਹੀਦਾ, ਬਟਾਲਾ ਐਸਐਸਪੀ ਦਾ ਐਫਰਟ ਚਾਹੀਦਾ, ਜਿਹੜੇ ਕਿ ਦੇਖੋ ਪਬਲਿਕ 'ਚ ਡਰ ਹੁੰਦਾ। ਮੈਂ ਤੁਹਾਨੂੰ ਇਹ ਗੱਟੂ ਦੀ ਗੱਲ ਕੀਤੀ, ਮੈਂ ਤੁਹਾਨੂੰ ਇੱਕ ਬੰਦਿਆਂ ਨਾਲ ਮਿਲਾਉਣਾ ਚਾਹੁੰਦਾ ਜਿਹੜੇ ਡੋਰ ਲਗਾਉਂਦੇ ਸੀ। ਇੱਕ ਮਿੰਟ ਬਾਜੀ, ਇੱਧਰ ਆਇਓ ਜਰਾ। ਅੱਜ ਇਹਨਾਂ ਨੂੰ ਇਹ ਗੱਲ ਪੁੱਛੋ, ਅੱਜ ਕੀ ਕਰ ਰਹੇ ਵਿਚਾਰੇ? ਕਿਉਂਕਿ ਗੱਟੂ ਨੇ ਇਹਨਾਂ ਦਾ ਕੰਮ ਕੀ, ਇਹਨਾਂ ਦਾ ਸਾਰਾ ਰੋਟੀ ਰੋਜੀ ਲੈ ਗਏ ਆ, ਕੰਮ ਹੀ ਨਹੀਂ ਹੈਗਾ। ਪੁੱਛ ਕੇ ਦੇਖੋ ਤੁਸੀਂ ਉਹਨਾਂ ਨੂੰ ਕੀ ਕਰ ਰਹੇ।
ਕੀ ਨਾਮ ਆ ਜੀ ਤੇ ਤੁਹਾਡਾ ਕਾਰੋਬਾਰ ਬੰਦ ਕਿਉਂ ਹੋਇਆ?
ਬੰਦ ਭਾਜੀ ਆ ਫਿਰ ਡੋਰਾਂ ਦਾ ਕੰਮ ਜਦੋਂ ਬੰਦ ਹੋਇਆ, ਗੱਟੂ ਆ ਗਿਆ। ਸਾਡੀਆਂ ਡੋਰਾਂ ਜਿਹੜੀਆਂ ਵਿਕਣੀਆਂ ਭਾਜੀ ਬੰਦ ਹੋ ਗਈਆਂ।
ਹੁਣ ਕਾਰੋਬਾਰ ਆਪਣਾ ਬੰਦ ਕਰ
ਆਪਣਾ ਕਾਰੋਬਾਰ, ਸਾਡੀਆਂ ਡੋਰਾਂ ਜੋ ਬੰਦ ਹੋਈਆਂ, ਗੱਟੂ ਚੱਲਿਆ, ਅਸੀਂ ਡੋਰ ਦਾ ਕੰਮ ਹੀ ਨਹੀਂ ਕਰਦੇ ਤੇ। ਸਾਡਾ ਇੱਕ ਭਰਾ ਲਾ ਰਿਹਾ ਸਾਸੀ ਨਗਰ ਡੋਰ ਦਾ, ਉਹ ਬੱਚਿਆਂ ਦੇ ਪਿੰਨਿਆਂ ਵਾਸਤੇ। ਹੋਰ ਵੱਡੀ ਜਿਹੜੀ ਆ ਜੀ, ਉਹ ਤਾਂ ਮੈਂ ਐਡਾ ਤਕੜਾ ਕਾਰੀਗਰ ਹੈਗਾ, ਮਸ਼ਹੂਰ ਦੁਕਾਨ ਹੁੰਦੀ ਸਿਨੇਮਾ ਬੈਕ ਸਾਈਡ ਮੇਰਾ ਅੱਡਾ ਹੁੰਦਾ ਸੀ ਮਸ਼ਹੂਰ। ਤੇ ਡੋਰਾਂ ਮੈਂ ਏਦਾਂ ਗੋਦਾਮ ਭਰੇ ਹੁੰਦੇ ਸੀ ਪਿੰਨਿਆਂ ਦੇ, ਵੱਡਾ ਪਿੰਨਾ ਚਾਰ ਨੜੇ ਦਾ, ਛੇ ਨੜੇ ਦਾ, ਪੰਜ ਨੜੇ ਦਾ। ਹੁਣ ਭਾਜੀ ਉਹ ਕੰਮ ਹੀ ਹੈ ਨਹੀਂ, ਹੁਣ ਤਾਂ ਬੱਚੇ ਮੰਗਦੇ ਗੱਟੂ, ਸਾਨੂੰ ਗੱਟੂ ਚਾਹੀਦੀ, ਦੂਜੀ ਡੋਰ ਨਹੀਂ ਚਾਹੀਦੀ।
ਪਿਛਲੇ ਸਾਲ ਅੱਡਿਆਂ ਤੇ ਰੌਣਕਾਂ ਲੱਗ ਗਈਆਂ ਸੀ, ਕਿਉਂਕਿ ਡੀਸੀ ਸਾਹਿਬ ਨੇ ਇਨੀਸ਼ੀਏਟਿਵ ਲੈ ਕੇ ਗੱਟੂ ਤੇ ਰੋਕ ਲਗਾਈ ਸੀ। ਮਤਲਬ ਲੋਕੀ ਜਾ ਕੇ ਅੱਡਿਆਂ ਤੇ, ਦੇਖੋ, ਸਭ ਤੋਂ ਵੱਡੀ ਗੱਲ ਪਤਾ ਕੀ ਹੈ ਭਾਜੀ, ਇਹਨਾਂ ਨੇ ਹੁਣ ਇੱਕ ਲਫ਼ਜ਼ ਕਿਹਾ, ਮੈਂ ਬੜਾ ਤਗੜਾ ਕਾਰੀਗਰ ਹਾਂ। ਇਹਨਾਂ ਦੇ ਬੱਚੇ ਨੇ ਹੱਥ ਹੀ ਨਹੀਂ ਪਾਇਆ। ਅਗਲੀ ਵਾਰ ਕਿਹਦੇ ਕੋਲ ਲੋਗੇ ਡੋਰ ਉਹ ਵਾਲੀ? ਦੇਖੋ, ਇਹ 2 ਸਾਲ ਜੀਂਦੇ, 4 ਸਾਲ ਜੀਂਦੇ, 10 ਸਾਲ ਜੀਂਦੇ, 15 ਸਾਲ ਜੀਂਦੇ, ਪਰ ਜਿਹੜਾ ਇਹਨਾਂ 'ਚ ਹੁਨਰ ਆ, ਕਲਾ ਵਾ, ਉਹ ਤਾਂ ਖਤਮ ਹੋ ਗਈ। ਉਹ ਕਿੱਧਰੋਂ ਆਏਗੀ ਬਾਅਦ 'ਚ? ਮੈਂ ਇਸ ਕਰਕੇ ਕਹਿਣਾ ਪਿਆ, ਦੇਖੋ, ਸਾਰੇ ਜਣੇ ਵੇਚਦੇ ਸੀਗੇ। ਮੈਂ ਆਪਣੇ ਭਰਾਵਾਂ ਨੂੰ ਵੀ ਇੱਕ ਗੱਲ ਕਹਾਂਗਾ, ਦੇਖੋ, ਮੈਨੂੰ ਇੰਨਾ ਪਤਾ ਗੁੱਡੀਆਂ ਵਾਲਾ ਹੁਣ ਬਹੁਤ ਘੱਟ ਗਈ। ਇਸ ਵੇਲੇ ਦੋਧੀ ਵੇਚ ਰਹੇ ਨੇ, ਸੁਨਿਆਰੇ ਵੇਚ ਰਹੇ ਨੇ, ਨਾਈ ਵੇਚ ਰਹੇ ਨੇ, ਰੈਡੀਮੇਡ ਵਾਲੇ ਵੇਚ ਰਹੇ ਨੇ। ਮਤਲਬ ਉਹ ਦੁਕਾਨਾਂ ਨੂੰ ਇਹਦੇ ਚ ਕਮਾਈ ਲੱਭਣ ਡੈ ਪਈ ਆ ਕਿ 300 ਰੁਪਏ ਦਾ ਪੀਸ ਹੈ। ਵੇਖੋ, ਮੈਂ ਪਬਲਿਕ ਨੂੰ ਵੀ ਕਹਾਂਗਾ, ਜੇ ਤੁਹਾਨੂੰ 300 ਰੁਪਏ ਤੋਂ ਕੋਈ ਮਹਿੰਗਾ ਗੱਟੂ ਦਿੰਦਾ ਨਾ, ਬਿਲਕੁਲ ਨਾ ਲਿਓ। ਉਹਦੀ ਕੀਮਤ 200 ਰੁਪਏ ਜੇ।
ਦੈਨਿਕ ਸਵੇਰਾ ਟੀਵੀ।
ਜਿਹੜਾ 800-800, 1000-1000 ਦਾ ਵੇਚਣ ਦੇ, ਉਹ ਤੁਹਾਡੇ ਕੋਲ ਸ਼ਰੇਆਮ ਲੁੱਟ ਹੋ ਰਹੀ ਹੈ। 200 ਰੁਪਏ ਦਾ ਪੀਸ ਹੈ। ਜਾਓ ਅੱਜ ਡੀਸੀ ਸਾਹਿਬ ਨੂੰ ਕਹੋ ਖੁੱਲ੍ਹ ਕਰ ਦਿਓ ਦੁਕਾਨਾਂ ਦੇ ਵੇਚਣ ਵਾਸਤੇ। ਜੇ 250 ਦੇ ਵੀ ਕੋਈ ਵੇਚ ਜੇਗਾ ਤਾਂ ਗੱਲ ਕਰੇ, 200 ਦਾ ਨਹੀਂ ਕਿਸੇ ਨੇ ਚੁੱਕਣਾ।
ਸੋ ਦੇਖ ਸਕਦੇ ਹੋ ਕਿ ਜਿੱਦਾਂ ਸੀਜ਼ਨ ਜਿਹੜਾ ਵਾ ਉਹ ਪੀਕ ਤੇ ਆ ਤੇ ਨਾਲ ਦੀ ਨਾਲ ਹੀ ਕਾਲਾ ਬਾਜ਼ਾਰੀ ਜਿਹੜੀ ਆ ਉਹ ਵੀ ਸ਼ੁਰੂ ਹੋ ਗਈ ਆ। ਚਾਈਨਾ ਡੋਰ ਜਿਹੜੀ ਆ ਉਹ ਦੱਸਿਆ ਜਾ ਰਿਹਾ ਕਿ ਮਾਰਕੀਟ ਦੇ ਵਿੱਚ ਵੱਡੇ ਲੈਵਲ ਤੇ ਵੇਚੀ ਜਾ ਰਹੀ ਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।